ਹੁਣ ਆਹ ਲੋਟ ਕਰੂ ਝੁੱਲ, ਹੁਣ ਇੱਕ ਵਾਰੀ ਹੱਥ ਵੀ ਮਾਰੂ ਢੂਹੀ ਤੇ ਦੇ। ਹੁਣ ਸਾਰਿਆਂ ਕੰਨੀ ਦੇਖੀ ਜਾਂਦਾ ਇਹ ਬੰਦਾ। ਹੁਣ ਇਹਦਾ ਦਾ ਚੱਲਿਆ ਨਹੀਂ, ਕੋਈ ਝਾਕਦਾ ਇਹਦੇ ਕੰਨੀ, ਮੁੜ ਗਿਆ ਮਗਰ। ਹੁਣ ਇਹ ਦੁਬਾਰੇ ਜਾਊਗਾ। ਆਦੇ ਆ ਦੂਜੇ ਬੰਦੇ ਦੱਸ ਕੇ ਵੀ ਚੱਕਦੇ ਰੇਸ ਮਿੱਤਰੋ, ਅਸੀਂ ਪਾਸੇ ਆਸੇ ਫਿਰਦੇ ਆ। ਠੀਕ ਹੈ, ਹੈ ਤਾਂ ਮਿਲੀ ਭੁਗਤਾ ਵੀਰੇ ਸਾਰਿਆਂ ਨੂੰ।
ਇਹ- ਇਹ ਉਹ- ਬਸ ਉਹਨੇ
ਇਹ ਉਹ ਕੱਢ ਲਿਆ, ਉਹ ਕੱਢ ਲੈਣਾ, ਉਹ ਮਾਰ ਲਈ ਨਿਗਾ।
ਜੇਬ ਚੋਂ ਕੱਢ ਲਿਆ।
ਹੁਣ ਦੇਖੋ ਮੈਂ ਤੜਫਦੀ ਇੱਕੇ ਦਮ, ਇੱਕੇ ਦਮ ਦੇਖੀ ਚੱਲਿਓ।
ਉਹ ਕੱਢ ਲਿਆ।
ਇਹ ਮੁੰਡੇ ਪਹਿਲਾਂ ਤਾਂ ਰੱਸੇ ਨੂੰ ਹੱਥ ਪਾਊ ਇੱਕ, ਠੀਕ ਹੈ, ਇੱਕੇ ਦਮ ਲਾਊ ਤੇ ਮੱਝ ਵੀ ਟੱਪਦੀ ਆ ਬਾਈ, ਸੂਈ ਤਾਂ ਸੂਈ ਹੁੰਦੀ ਆ ਯਾਰ ਧੌਣ ਦੇ ਵਿੱਚ। ਇਹ ਹੁਣ ਦੇਖੋ ਇੱਕ ਹੱਥ ਇਹ- ਇਹ- ਇਹ ਆ ਦੇ, ਇਹ ਲਾ ਕੇ ਟੀਕਾ ਲਾਉਣ ਹੁਣ ਇਹ ਚੱਕੋ।
ਹੁਣ- ਹੁਣ ਲਾਊ, ਉਹ ਲਾਤਾ।
ਉਹ ਉਹ ਸਿਰੰਜ ਹੱਥ ਚ ਉਹ ਦੇਖੋ।
ਉਹ ਹੱਥ ਚ ਉਹਦੇ ਸਿਰੰਜ।
ਤੇ ਗਲਤੀ ਵੀ ਮੰਨ ਗਿਆ ਬਾਈ, ਗਲਤੀ ਮੰਨ ਗਿਆ, ਪਿੰਡ ਭੱਜ ਗਿਆ ਬੰਦਾ। ਕਹਿੰਦਾ ਵੀਰੇ ਮੈਂ ਜੁਰਮਾਨਾ ਭਰ ਦੇਣਾ, ਗਲਤੀ ਬਹੁਤ ਵੱਡੀ ਹੋ ਗਈ, ਪਰ ਮੈਂ ਦੇ ਦਿਓ।
ਮੱਝ ਰੱਖਣੀ ਰੱਖ ਲਓ।
ਜੇ ਮੱਝ ਰੱਖਣੀ ਹੈ ਰੱਖ ਲਓ, ਗਲਤੀ ਮੇਰੇ ਤੋਂ ਹੋ ਗਈ, ਉਹ ਤੁਹਾਡੀ ਮਰਜ਼ੀ ਆ।
ਮੱਝ ਜ਼ਬਤ ਹੋ ਗਈ।
ਹੁਣ ਮੱਝ ਹੁਣ ਕੇਰਾਂ ਜ਼ਬਤ ਕਰ ਲਈ, ਗਾਹਾਂ ਪਤਾ ਲੱਗੂਗਾ ਕਮੇਟੀ ਤੋਂ। ਚਲੋ ਆਪਾਂ ਮਾੜਾ ਤਾਂ ਕਾਹਨੂੰ ਕਰਨਾ ਕਿਸੇ ਦੀ ਜ਼ਬਤ ਕਰਕੇ, ਪਰ ਉਹਨੂੰ ਜਿੰਨਾ ਕਿ ਜੁਰਮਾਨਾ ਰੱਖਿਆ, ਜੁਰਮਾਨਾ ਭਰ ਕੇ।